ਆਪਾਂ ਭਾਗੀਵਾਂਦਰ ਨਰਸਰੀ ਦੇ ਵਿੱਚ ਖੜ੍ਹੇ ਆ ਬਈ। ਇੱਥੇ ਆਪਣੇ ਪਿੰਡ ਜਿਹੜਾ ਸਾਂਝਾ ਥਾਂ ਪਿਆ, ਉੱਥੇ ਬੂਟੇ ਲਾਉਣ ਖਾਤਰ ਆਏ ਸੀਗੇ। ਤੇ ਇੱਥੇ ਆ ਕੇ ਇਹਨਾਂ ਨਾਲ ਆਪਾਂ ਜਦੋਂ ਗੱਲਬਾਤ ਕੀਤੀ ਵੀ ਇੱਥੇ ਸਾਰੇ ਬੂਟਿਆਂ ਦਾ ਜਿਹੜਾ ਰੇਟ ਹੈਗਾ ਉਹ 2 ਰੁਪਏ ਹੈਗਾ, ਜੇ ਵੈਸੇ ਤੁਸੀਂ ਲਿਜਾਣਾ ਗਾ। ਤੇ ਜਿਹੜੇ ਛੋਟੇ ਬੂਝੇ ਆ ਉਹਨਾਂ ਦਾ 2 ਰੁਪਏ ਰੇਟ ਹੈਗਾ। ਤੇ ਬਾਕੀ ਜੇ ਤੁਸੀਂ ਇਹ free ਵੀ ਲਿਜਾ ਸਕਦੇ ਹੋ, ਜੇ ਪੰਚਾਇਤ ਦੀ ਜਿਹੜੀ ਲੈਟਰ ਪੈਡ ਹੁੰਦੀ ਹੈ ਤੁਸੀਂ ਉਹ ਲਿਆ ਸਕਦੇ ਹੋਗੇ ਤੇ ਗਾਹਾਂ ਉਹ ਸੈਕਟਰੀ ਨਾਲ ਗੱਲ ਕਰਨਗੇ ਤਾਂ ਤੁਸੀਂ free ਵੀ ਲਿਜਾ ਸਕਦੇ ਹੋਗੇ। ਇਹ ਬਠਿੰਡੇ ਰੋਡ ਦੇ ਉੱਪਰ ਆ ਬਾਈ ਭਾਗੀਵਾਂਦਰ ਪਿੰਡ। ਤੇ ਇਧਰਲੇ ਪਾਸੇ ਨਹਿਰ ਆ ਗਈ, ਇਧਰਲੇ ਪਾਸੇ ਸੂਆ ਆ ਗਿਆ। ਇਹ ਸੈਂਟਰ ਦੇ ਵਿੱਚ ਬਣੀ ਹੋਈ ਹੈਗੀ ਨਰਸਰੀ। ਤੇ ਦਰਖਤ ਇੱਥੇ ਸਾਰੇ ਜਿਹੜੇ ਆਪਣੇ ਪੁਰਾਣੇ ਦਰਖਤ ਹੁੰਦੇ ਸੀਗੇ ਉਹ ਹੈ। ਇਹ ਟਾਹਲੀਆਂ ਆ ਗਈਆਂ ਸਾਰੀਆਂ, ਆਹ ਟਾਹਲੀਆਂ ਆ ਗਈਆਂ ਤੇ ਆਹ ਕਿੱਕਰਾਂ, ਜਿਵੇਂ ਇਹ ਆਪਣੇ ਪੁਰਾਣੇ ਦਰਖਤ ਆ ਗਏ ਸਾਰੇ, ਇਹ ਦੇਸੀ ਕਿੱਕਰ ਹੈਗੀ ਜਮਾਂ। ਤੇ ਜੇ ਕਿਸੇ ਨੇ ਬਾਈ ਇਹ ਲਿਜਾਣੇ ਹੋਣ ਤਾਂ ਇੱਥੋਂ ਲਿਜਾ ਸਕਦਾ ਹੈਗਾ। ਲੈਟਰ ਪੈਡ ਤੁਸੀਂ ਲਿਆ ਸਕਦੇ ਹੋਗੇ ਤਾਂ ਇਹ ਜਮਾਂ free ਮਿਲ ਜਾਣਗੇ। ਤੇ ਨਹੀਂ ਵੈਸੇ ਵੀ ਕੋਈ ਜ਼ਿਆਦਾ ਰੇਟ ਨਹੀਂ ਗਾ ਇਹਨਾਂ ਦਾ, ਸਿਰਫ 2 ਰੁਪਏ ਮੁੱਲ ਹੀ ਹੈਗਾ ਜਿਹੜੇ ਛੋਟੇ ਬੂਝੇ ਹੈਗੇ। ਵੱਡਿਆਂ ਦਾ ਸ਼ਾਇਦ ਜ਼ਿਆਦਾ ਹੋਵੇ, ਵੱਡਿਆਂ ਦੇ ਬਾਰੇ ਆਪਾਂ ਗੱਲ ਨਹੀਂ ਕੀਤੀ। ਤੇ ਇੱਥੋਂ ਹਾਈਬ੍ਰਿਡ ਜਿਹੜੇ ਬੂਟੇ ਨਹੀਂ ਮਿਲਣਗੇ ਜਿਹੜੇ ਆਪਣੇ ਵੈਸੇ ਨਰਸਰੀਆਂ ਦੇ ਵਿੱਚੋਂ ਮਿਲਦੇ ਹੁੰਦੇ ਹੈਗੇ। ਆਹ ਤੂਤ ਆ ਗਏ ਤੇ ਉਹ ਨਹੀਂ ਮਿਲਣਗੇ।
ਸਾਰੇ ਪ੍ਰਕਾਰ ਦਾ ਜਿਹੜਾ ਬੂਟਾ ਆ ਗਿਆ ਸ਼ਾਇਦ।
ਆਹ ਦੇਖੋ ਆਪਣੇ ਪੁਰਾਣੇ, ਜਿਵੇਂ ਪੁਰਾਣੀਆਂ ਆਪਣੀਆਂ ਕਿੱਕਰਾਂ ਹੁੰਦੀਆਂ ਸੀਗੀਆਂ,
ਉਹ ਵੈਸੇ ਆਪਾਂ ਖੇਚਲਾ ਨਹੀਂ ਕਰਦੇ, ਉਹ 2 ਰੁਪਏ ਬੂਟਾ ਕੋਈ ਜ਼ਿਆਦਾ ਮਹਿੰਗਾ ਨਹੀਂ ਜੇ ਆਪਾਂ ਲਾ ਦਈਏ।
ਆਪਾਂ ਲਿਜਾ ਕੇ ਜਿਵੇਂ ਆਪਣੇ ਪੰਚਾਇਤੀ ਥਾਂ ਹੁੰਦੇ ਹੈਗੇ ਜਿਹੜੇ, ਉੱਥੇ ਆਪਾਂ ਬੂਟੇ ਲਾ ਸਕਦੇ ਹੈਗੇ ਜਿੱਥੇ ਆਪਾਂ
ਜਿਹੜਾ ਪ੍ਰਦੂਸ਼ਣ ਹੈ ਜਿਹੜਾ ਆਪਣੇ ਘੱਟ ਘੱਟ ਜੂਗਾ। ਜੇ ਆਪਾਂ ਇੱਕ ਬੰਦਾ ਵੀ ਜੇ ਘੱਟੋ ਘੱਟ 10 ਬੂਝੇ ਲਾਉਂਦਾ ਤਾਂ ਕਿੰਨੇ ਬੂਝੇ ਜਿਹੜੇ ਆਪਣੇ ਪਿੰਡਾਂ ਦੇ ਵਿੱਚ ਲੱਗ ਜਾਣਗੇ ਤੇ ਜਿਹੜਾ ਪ੍ਰਦੂਸ਼ਣ ਹੈ ਜਿਹੜਾ ਉਹ ਬਹੁਤ ਜ਼ਿਆਦਾ ਘੱਟ ਜੂਗਾ। ਤੇ ਆਪਣਾ ਇੱਕ ਰਿਫਾਈਨਰੀ ਵਾਲਾ ਏਰੀਆ ਆ ਗਿਆ, ਰਿਫਾਈਨਰੀ ਏਰੀਆ ਕਰਕੇ ਜਿਹੜਾ ਉਹਦਾ ਧੂੰਆਂ ਸਾਰਾ ਆਪਣੇ ਇੱਧਰ ਆਉਂਦਾ ਤੇ ਆਪਾਂ ਨੂੰ ਬੂਟੇ ਜਿਹੜੇ ਉਹ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ।
ਹੁਣ ਬਾਈ ਟਾਈਮ ਵੀ ਹੈ ਬਾਕੀ ਬੂਟੇ ਲਾਉਣ ਦਾ, ਸਾਉਣ ਦਾ ਮਹੀਨਾ ਚੱਲ ਪਿਆ ਹੈਗਾ ਤੇ ਬਾਰਿਸ਼ ਵਗੈਰਾ ਹੋਊਗੀ ਤੇ ਬੂਟੇ ਸਾਰੇ ਚੱਲਣਗੇ। ਤੇ ਭਾਗੀਵਾਂਦਰ ਦੇ ਇੱਧਰਲੇ ਪਾਸੇ ਨਹਿਰ ਹੈਗੀ ਤੇ ਗਾਹਾਂ ਪਿੰਡ ਆ ਗਿਆ, ਠੀਕ ਹੈ। ਇਸ ਸਾਈਡ ਰਹਿ ਗਿਆ ਬਠਿੰਡਾ, ਬਠਿੰਡੇ ਤੋਂ ਮੇਨ ਰੋਡ ਆਉਂਦੀ ਹੈਗੀ ਤੇ ਉੱਥੇ ਨਰਸਰੀ ਬਣੀ ਹੈਗੀ। ਤੇ ਜੇ ਕੋਈ ਵੀਰ ਭਰਾ ਬੂਟੇ ਲਿਜਾ ਕੇ ਲਾ ਸਕਦਾ ਤਾਂ ਬਹੁਤ ਸੋਹਣੀ ਗੱਲ ਹੈਗੀ। ਵੱਧ ਤੋਂ ਵੱਧ ਕਿਉਂਕਿ ਦਰੱਖਤ ਲਾਉਣੇ ਚਾਹੀਦੇ ਹੈਗੇ ਆਪਾਂ ਨੂੰ, ਵਾਤਾਵਰਨ ਖਾਤਰ ਇਹ ਚੀਜ਼ਾਂ ਬਹੁਤ ਵਧੀਆ ਹੈਗੀਆਂ। ਆਹ ਜਾਮਣਾਂ ਆ ਗਈਆਂ, ਆਹ ਦੇਖੋ, ਆਹ ਜਾਮਣਾਂ ਸਿਰਫ 2 ਰੁਪਏ ਰੇਟ ਹੈ ਇਹਨਾਂ ਦਾ। ਤੇ ਆਪਾਂ ਜਿਵੇਂ ਦੂਜੇ ਨਰਸਰੀ ਦੇ ਵਿੱਚ ਇਹ ਘੱਟੋ ਘੱਟ 50 ਜਾਂ 100 ਰੁਪਏ ਦਾ ਬੂਝਾ ਮਿਲਦਾ ਹੈਗਾ। ਤੇ ਇੱਧਰ ਮੇਰੇ ਖਿਆਲ 'ਚ ਗਾਹਾਂ ਫੁੱਲ ਵੀ ਆ ਗਏ, ਫੁੱਲ ਵੀ ਹੈਗੇ ਹੈਗੇ। ਸਾਰੇ ਦਿਖਾਉਣੇ ਤੁਹਾਨੂੰ ਦਰੱਖਤ, ਜਿੰਨੇ ਵੀ ਇੱਥੇ ਦਰੱਖਤ ਹੈਗੇ। ਆਹ ਗੇਂਦੇ ਦੇ ਬੂਟੇ ਆ ਗਏ, ਸੌਰੀ ਗੇਂਦੇ ਦੇ ਨਹੀਂ, ਆਪਣੇ ਗੁਲਾਬ ਦੇ। ਆਹ ਗੁਲਾਬ ਦੇ ਬੂਝੇ ਆ ਗਏ ਸਾਰੇ।
ਹਾਂ, ਉਹ ਡੇਕਾਂ ਖੜੀਆਂ ਜਿਵੇਂ। ਤੇ ਅਸੀਂ ਵੀ ਲੈਣ ਆਏ ਆ ਬੂਝੇ, ਇੱਥੋਂ ਲਿਜਾਵਾਂਗੇ ਹੁਣ। ਨਾਲ ਤਾਂ ਕੁਛ ਜਿਹੜਾ ਸਾਡੇ ਬਾਰਗੇ ਰਾਹ ਜਾਂਦਾ ਹੈਗਾ, ਰਾਹ ਦੇ ਉੱਪਰ ਲਗਾਵਾਂਗੇ।
ਕੁਛ ਇਹ ਆਏ ਆ।
ਸਰਕਾਰੀ ਜਗ੍ਹਾ ਦੇ ਉੱਪਰ ਲਾਵਾਂਗੇ ਸਾਰੇ।
ਇਹਨਾਂ 'ਚ ਕੁਛ ਰਿਫਾਈਨਰੀ ਦਾ ਵੀ ਹੈਗਾ। ਇਹ ਜਿਹੜੇ ਮਜ਼ਦੂਰ ਛੱਡੇ ਹੋਏ ਆ, ਰਿਫਾਈਨਰੀ ਨੇ ਛੱਡੇ ਹੋਏ ਆ ਅੱਧੇ ਵਿੱਚ।
ਰਿਫਾਈਨਰੀ ਦਾ ਕਰਕੇ।
ਇਹ ਅੱਧੇ ਰਿਫਾਈਨਰੀ ਦੇ ਵੱਡੇ ਜਿਹੜੇ ਆਪਾਂ ਨੂੰ ਪਨੀਰੀ ਨਹੀਂ ਦੇ ਰਹੇ ਨਾ ਵੱਡੀ ਇਹ ਬਣੀ ਹੋਈ, ਇਹ ਕੁਛ ਤਾਂ ਰਿਫਾਈਨਰੀ ਦੇ ਹੈਗੇ ਵਿੱਚ। ਰਿਫਾਈਨਰੀ ਨੇ ਠੇਕਾ ਕੀਤਾ ਹੋਇਆ ਸਰਕਾਰ ਨੇ, ਰਿਫਾਈਨਰੀ ਲੈ ਕੇ ਜਾਊਗੀ। ਤੇ ਕੁਛ ਜਿਹੜੇ ਹੁਣ ਲਿਜਾਣੇ ਹੈਗੇ ਵੱਡੇ, ਉਹ ਫਿਰ ਮੰਨ ਲਾ ਪਿੰਡ ਦੇ ਸਰਪੰਚ ਤੋਂ ਲੈਟਰ ਪੈਡ ਤਿਆਰ ਕਰਕੇ, ਫਿਰ ਉਦੋਂ ਬਾਅਦ ਜਿਹੜੀ ਹੈਗੀ ਮੰਨ ਲਾ ਸੈਕਟਰੀ ਹੁੰਦਾ ਵਣ ਵਿਭਾਗ ਵਾਲਾ, ਸੈਕਟਰੀ ਤੋਂ ਕਹਵਾ ਕੇ ਤੇ ਫਿਰ ਵੱਡੀ ਪਨੀਰੀ ਫਿਰ ਮਿਲੂਗੀ ਆਪਾਂ ਨੂੰ।
ਠੀਕ ਆ ਬਾਈ, ਜੇ ਕੋਈ ਲਿਜਾਣਾ ਚਾਹੁੰਦਾ ਤਾਂ ਇੱਥੇ ਉੱਥੇ ਬਣੀ ਹੋਈ ਹੈਗੀ ਆਪਣੇ ਇਹ, ਤਾਂ ਇੱਥੋਂ ਲਿਜਾ ਸਕਦਾ ਹੈਗਾ। ਪਾਲੋ ਆਪਾਂ ਬੂਝੇ ਕਿਹੜੇ ਕਿਹੜੇ ਲੈ ਜਾਣੇ ਹੈਗੇ, ਚੱਕੋ। ਆਹ ਲਿਆਂਦੇ ਆ ਬਈ ਬੂਟੇ ਸਾਰੇ, ਆਹ ਪਏ ਆ ਬੂਟੇ ਤੇ ਦੂਜੇ ਆਹ ਪਏ ਆ, ਸਾਰੇ ਬੂਟੇ ਲਾਵਾਂਗੇ।
ਸਾਰੇ ਪੰਤੇ ਦੇ ਇੱਕ ਇੱਕ ਦੇ ਦਿਓ।
ਨਹੀਂ ਨਹੀਂ, ਤੇ ਸਾਰੇ ਭੰਤੇ ਬੂਝੇ ਲਿਆਂਦੇ ਹੈਗੇ। ਜਿਹੜੇ ਇੱਥੇ ਲੱਗੇ ਇੱਥੇ ਲਾਵਾਂਗੇ, ਬਾਕੀ ਆਪਾਂ ਸਰਕਾਰੀ ਥਾਵਾਂ ਤੇ ਲਾਵਾਂਗੇ ਬੂਝੇ ਸਾਰੇ। ਨਰਸਰੀ 'ਚ ਲਿਆਂਦੇ ਆ ਤੇ ਇਹ ਸਾਰੇ 2-2 ਰੁਪਈਆਂ ਦੇ ਬੂਟੇ ਮਿਲੇ ਹੈਗੇ। ਆਹ ਬੂਟੇ ਲਿਆਂਦੇ ਆ।
ਆ ਜਾ ਕੋਇਆ ਇਕੱਠੀ ਕਰਕੇ ਅਮਰੂਦ ਅਮਰੂਦ ਨੇ।
ਕਿਹੜੀ ਪਤਾ? ਹਾਂ ਓਏ।
ਕਿੱਥੇ ਆ ਪਾਣੀ ਵਾਲੀ ਪਾਈਪ?
ਬੂਟੇ ਕਿੱਥੇ ਲਾਵਾਂਗੇ? ਬੂਟੇ ਕਿੱਥੇ ਲਾਵਾਂਗੇ?
ਬੂਟੇ ਕਿੱਥੇ ਲਾਵਾਂਗੇ? ਬੂਟੇ ਦੱਸ, ਉਰੇ ਆ। ਬੂਟੇ ਦੱਸ, ਬੂਟੇ ਕਿੱਥੇ ਲਾਗੇ? ਇਹ ਉੱਥੇ ਲਾ ਦਈਏ ਕਿ ਇੱਥੇ ਲਾ ਦਈਏ ਬੂਟੇ? ਉੱਥੇ ਲਾਵਾਂਗੇ ਨਾ।